ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਪਿੰਡ ਬਕਾਪੁਰ ਵਿਖੇ ਸਾਲਾਨਾ ਸਮਾਰੋਹ ਅਤੇ ਪ੍ਰੀ ਪ੍ਰਾਇਮਰੀ ਗਰੇਜੂਏਸ਼ਨ ਸੈਰੀਮਨੀ ਦਾ ਆਯੋਜਨ ਸਕੂਲ ਦੀ ਮੁੱਖ ਅਧਿਆਪਕਾ ਕੰਚਨ ਰਾਣੀ ਦੀ ਦੇਖ-ਰੇਖ ਹੇਠ ਕਰਵਾਇਆ ਗਿਆ। ਇਸ ਮੌਕੇ ਸਕੂਲ ਦੇ ਬੱਚਿਆਂ ਦੇ ਬਿਹਤਰ ਭਵਿੱਖ ਅਤੇ ਸਿੱਖਿਆ ਮਿਆਰ ਨੂੰ ਉੱਚਾ ਚੁੱਕਣ ਲਈ ਅਮਰਜੀਤ ਸਿੰਘ ਨੰਬਰਦਾਰ, ਪੀਤਾ ਲੰਬੜ ਪੁੱਤਰ ਹਰਜਿੰਦਰ ਸਿੰਘ ਵਾਸੀ ਇੰਗਲੈਂਡ, ਗੁਰਪ੍ਰੀਤ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਕੈਨੇਡਾ, ਉਹਨਾਂ ਦੇ ਭਰਾ ਲਵਪ੍ਰੀਤ ਸਿੰਘ ਵਾਸੀ ਇੰਗਲੈਂਡ ਅਤੇ ਸਮਾਜ ਸੇਵੀ ਲਾਡੀ ਬਕਾਪੁਰ ਵੱਲੋਂ ਬੱਚਿਆਂ ਨੂੰ ਸਾਈਕਲ ਭੇਂਟ ਕੀਤੇ ਗਏ ਤਾਂ ਜੋ ਬੱਚੇ ਅਗਲੇਰੀ ਸਿੱਖਿਆ ਲਈ ਪਿੰਡਾਂ ਵਿੱਚੋਂ ਉੱਠ ਕੇ ਵੱਡੇ ਸਕੂਲਾਂ ਵਿੱਚ ਸਿੱਖਿਆ ਪ੍ਰਾਪਤ ਕਰ ਸਕਣ। ਇਸ ਤੋਂ ਇਲਾਵਾ ਕਸ਼ਮੀਰ ਸਿੰਘ ਗਿੱਲ ਪੁੱਤਰ ਜੋਗਿੰਦਰ ਸਿੰਘ ਨੰਬਰਦਾਰ ਦੇ ਪਰਿਵਾਰ ਵੱਲੋਂ ਸਕੂਲ ਦੇ ਬੱਚਿਆਂ ਨੂੰ ਬੂਟ ਭੇਂਟ ਕੀਤੇ ਗਏ ਅਤੇ ਬੱਚਿਆਂ ਨੂੰ ਰਿਫਰੈਸ਼ਮੈਂਟ ਦਿੱਤੀ ਗਈ। ਸਕੂਲ ਦੇ ਸਟਾਫ ਵੱਲੋਂ ਸਹਿਯੋਗੀ ਸੱਜਣਾਂ ਦਾ ਤਹਿਦਿਲੋਂ ਧੰਨਵਾਦ ਕੀਤਾ ਗਿਆ ਅਤੇ ਯਾਦਗਾਰੀ ਚਿੰਨ੍ਹ ਭੇਂਟ ਕਰਕੇ ਸਨਮਾਨਿਤ ਕੀਤਾ ਗਿਆ। ਸਕੂਲ ਦੇ ਸਟਾਫ ਨੇ ਬੱਚਿਆਂ ਨੂੰ ਸਾਲਾਨਾ ਰਿਜ਼ਲਟ ਕਾਰਡ ਦਿੱਤੇ ਅਤੇ ਸਨਮਾਨ ਕੀਤਾ। ਸਕੂਲ ਦੀਆਂ ਵਿਦਿਆਰਥਣਾਂ ਨੇ ਪੰਜਾਬੀ ਸੱਭਿਆਚਾਰ ਤੇ ਕੋਰੀਓਗ੍ਰਾਫੀ ਪੇਸ਼ ਕੀਤੇ। ਸਕੂਲ ਦੇ ਵਿਦਿਆਰਥੀ ਸਮਰਜੀਤ ਪੁੱਤਰ ਸੋਹਣ ਲਾਲ ਵੱਲੋਂ ਨਵੋਦਿਆ ਸਕੂਲ ਦਾ ਟੈਸਟ ਪਾਸ ਕਰਕੇ ਫਰੀ ਸਕਾਲਰਸ਼ਿਪ ਹਾਸਲ ਕਰਕੇ ਸਕੂਲ ਦਾ ਨਾਮ ਰੋਸ਼ਨ ਕੀਤਾ, ਜਿਸ ਨੂੰ ਸਕੂਲ ਸਟਾਫ ਅਤੇ ਪਤਵੰਤੇ ਸੱਜਣਾਂ ਨੇ ਨਕਦ ਰਾਸ਼ੀ ਅਤੇ ਸਨਮਾਨ ਚਿੰਨ੍ਹ ਭੇਂਟ ਕਰ ਸਨਮਾਨਿਤ ਕੀਤਾ। ਇਸ ਮੌਕੇ ਸ਼ੀਰਾ ਗਿੱਲ ਬਕਾਪੁਰ, ਸਰਪੰਚ ਰਣਜੀਤ ਸਿੰਘ, ਸਾਈਂ ਜਤਿੰਦਰ ਕੁਮਾਰ, ਬਿੰਦਾ ਢੇਸੀ, ਸੰਦੀਪ ਬੰਗੜ, ਡਾਕਟਰ ਗੁਰਦੇਵ ਸਿੰਘ, ਬਲਵੀਰ ਸਿੰਘ ਪੰਚ, ਚਰਨਜੀਤ ਸਿੰਘ, ਜਸਪਾਲ ਮੱਟੂ ਤੋਂ ਇਲਾਵਾ ਸਕੂਲ ਦੀ ਮੁੱਖ ਅਧਿਆਪਕਾ ਕੰਚਨ ਰਾਣੀ, ਗੁਰਮੀਤ ਕੌਰ, ਰਜਿੰਦਰ ਕੌਰ ਅਤੇ ਬੱਚਿਆਂ ਦੇ ਪਰਿਵਾਰਕ ਮੈਂਬਰ ਹਾਜ਼ਰ ਸਨ। ਫਿਲੌਰ ਤੋਂ Doaba news ਚੌਵੀ shan ਲਈ ਅਜੇ ਸਿੰਘ ਨਾਗੀ, ਗੁਰਸ਼ਾਨ ਸਿੰਘ ਨਾਗੀ, ਮਨਪ੍ਰੀਤ ਸਿੰਘ, ਰਾਜਵਿੰਦਰ ਸਿੰਘ ਰਾਜਾ ਕੋਟਲੀ ਦੀ ਰਿਪੋਰਟ।
ਚਾਰ ਚੰਨ ਲਾਇਆ। ਤੇ ਅੱਜ ਮੈਂ ਤੁਹਾਨੂੰ ਇਹ ਵੀ ਗੱਲ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਸਕੂਲ ਦਾ ਇੱਕ ਬੱਚਾ ਆ ਸਮਰਜੀਤ ਸੋਹਣ ਸੋਹਣ ਲਾਲ ਦਾ, ਉਹ ਉਹਨਾਂ ਨੇ ਨਵੋਦਿਆ ਦੇ ਵਿੱਚੋਂ ਟੌਪ ਕੀਤਾ ਤੇ ਜਿੰਨੇ ਸਾਲ ਮੇਰੀ ਸਰਵਿਸ ਹੋ ਗਈ ਮੈਨੂੰ ਨਹੀਂ ਪਤਾ, ਪਹਿਲੀ ਵਾਰੀ ਇਹੀ ਬੱਚਾ ਸਾਡੇ ਸਕੂਲ ਚੋਂ ਨਵੋਦਿਆ ਚੋਂ ਟੌਪ ਤੇ ਆਇਆ ਆ। ਤੇ ਭਾਜੀ
ਧੰਨਵਾਦ ਕਰਦੀ ਹਾਂ ਸਾਡੇ ਇੱਥੇ ਪਹੁੰਚੇ ਸਰਦਾਰ ਜਗਤਾਰ ਸਿੰਘ, ਓਮਾ ਸਿੰਘ ਧਾਲੀਵਾਲ, ਜਿਨ੍ਹਾਂ ਨੇ ਪੰਜਵੀਂ ਕਲਾਸ ਦੇ ਬੱਚਿਆਂ ਨੂੰ ਸਾਈਕਲ ਵੰਡਣੇ ਨੇ ਅਤੇ ਇਹ ਬੱਚਿਆਂ ਲਈ ਬਹੁਤ ਅਨਮੋਲ ਤੋਹਫਾ ਹੈ, ਕਿਉਂਕਿ ਬੱਚੇ ਕਈ ਬੱਚੇ ਐਦਾਂ ਦੇ ਨੇ, ਪੰਜਵੀਂ ਪੰਜਵੀਂ ਜਮਾਤ ਦਾ ਇੱਥੇ ਸਕੂਲ ਹੋਣ ਕਰਕੇ ਬੱਚਿਆਂ ਨੂੰ ਬਾਹਰ ਪੜ੍ਹਨ ਜਾਣਾ ਪੈਂਦਾ ਹੈ, ਜਿਸ ਕਰਕੇ ਉਹ ਮਤਲਬ ਪੜ੍ਹਾਈ ਤੋਂ ਵਾਂਝੇ ਰਹਿ ਜਾਂਦੇ ਨੇ, ਪੰਜਵੀਂ ਜਮਾਤ ਤੋਂ ਅੱਗੇ ਨਹੀਂ ਪੜ੍ਹ ਪੈਂਦੇ। ਪਰ ਅਸੀਂ ਉਹਨਾਂ ਦੀ ਸੋਚ ਨੂੰ ਸਲਾਮ ਕਰਦੇ ਹਾਂ ਜਿਨ੍ਹਾਂ ਨੇ ਇਹ ਸੋਚਿਆ ਕਿ ਪੰਜਵੀਂ ਤੋਂ ਅੱਗੇ ਬੱਚਿਆਂ ਨੂੰ ਪੜ੍ਹਨਾ ਚਾਹੀਦਾ ਹੈ। ਉਹਨਾਂ ਨੇ ਸਾਈਕਲ ਵੰਡਣ ਬਾਰੇ ਸੋਚਿਆ। ਇੱਕ ਵਾਰ ਫਿਰ ਤੋਂ ਇਹਨਾਂ ਲਈ ਜ਼ੋਰਦਾਰ ਤਾੜੀਆਂ ਨਾਲ ਇਹਨਾਂ ਦਾ ਧੰਨਵਾਦ ਕੀਤਾ ਜਾਵੇ। ਹੋਰ ਪਰਿਵਾਰ ਸਾਡੇ ਸਰਦਾਰ ਜੁਗੰ- ਜੋਗਿੰਦਰ ਸਿੰਘ ਲੰਬਰਦਾਰ ਅਤੇ ਸਰਦਾਰ ਕਸ਼ਮੀਰ ਸਿੰਘ ਦੇ ਪਰਿਵਾਰ ਵੱਲੋਂ ਵੀ ਅੱਜ ਇਸ ਖੁਸ਼ੀ ਦੇ ਮੌਕੇ ਤੇ ਪੂਰੇ ਸਕੂਲ ਅਤੇ ਦੋਨੇ ਆਂਗਣਵਾੜੀਆਂ ਦੇ ਬੱਚਿਆਂ ਨੂੰ ਸੈਂਡਲ ਵੰਡਣੇ ਵੰਡੇ ਜਾਣੇ ਹਨ ਅਤੇ ਅੱਜ ਦੇ ਖਾਣ ਪੀਣ ਦਾ ਵੀ, ਰਿਫਰੈਸ਼ਮੈਂਟ ਦਾ ਵੀ ਇਹਨਾਂ ਦੇ ਵੱਲੋਂ ਹੀ ਪ੍ਰਬੰਧ ਕੀਤਾ ਗਿਆ ਹੈ। ਇਹਨਾਂ ਲਈ ਵੀ ਇੱਕ ਵਾਰ ਜ਼ੋਰਦਾਰ ਤਾਲੀਆਂ ਨਾਲ ਇਹਨਾਂ ਦਾ ਧੰਨਵਾਦ ਕੀਤਾ ਜਾਵੇ। ਅਸੀਂ ਪੂਰਾ ਸਮੂਹ ਸਟਾਫ ਇਹਨਾਂ ਦੋਵੇਂ ਪਰਿਵਾਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਬਾਕੀ ਮੈਂ ਸਰਦਾਰ ਕਸ਼ਮੀਰ ਸਿੰਘ ਸਨ of Joginder Singh Gill ਪਰਿਵਾਰ, ਜਿਨ੍ਹਾਂ ਦੇ ਬੱਚਿਆਂ ਵੱਲੋਂ ਬੱਚਿਆਂ ਵਾਸਤੇ ਹਰੇਕ ਸਾਲ ਦੀ ਤਰ੍ਹਾਂ ਕੁਛ ਨਾ ਕੁਛ ਨਵਾਂ ਉਪਰਾਲਾ ਕੀਤਾ ਜਾਂਦਾ, ਇਸ ਵਾਰ ਵੀ ਉਹਨਾਂ ਨੇ ਬੱਚਿਆਂ ਦੇ ਸੈਂਡਲ, ਜੋ ਕਿ ਇਕੱਲੇ ਸਕੂਲ ਦੇ ਨਹੀਂ, ਦੋ ਹੀ ਸਾਡੇ ਆਂਗਣਵਾੜੀ ਸੈਂਟਰਾਂ ਵਾਸਤੇ ਵੀ ਬੱਚਿਆਂ ਲਈ ਉਪਰਾਲਾ ਕੀਤਾ ਹੈ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਦੂਜੇ ਸੇਵਾਦਾਰ ਸਾਡੇ, ਜਿਨ੍ਹਾਂ ਨੇ ਪੰਜਵੀਂ ਜਮਾਤ ਵਾਸਤੇ ਸਾਈਕਲ ਬੱਚਿਆਂ ਨੂੰ ਦੇਣੇ ਹਨ, ਗੁਰਪ੍ਰੀਤ ਸਿੰਘ, ਲਵਪ੍ਰੀਤ ਸਿੰਘ ਮੱਟੂ ਸਨ of Jagtar Singh Mattu, ਸਮੂਹ ਮੱਟੂ ਪਰਿਵਾਰ, ਹਰਪ੍ਰੀਤ ਸਿੰਘ son of Harjinder Singh Dhariwal son of Amar Singh Dhariwal ਤੇ ਸਮੂਹ ਸਿੱਧੂ ਪਰਿਵਾਰ, ਇਹਨਾਂ ਦੇ ਸਹਿਯੋਗ ਨਾਲ, ਜੋ ਕਿ ਸਾਡਾ ਸਕੂਲ ਸਿਰਫ ਪੰਜਵੀਂ ਜਮਾਤ ਤੱਕ ਹੈ, ਛੇਵੀਂ ਜਮਾਤ ਤੋਂ ਬੱਚਿਆਂ ਨੂੰ ਜੋ ਕਿ ਬਾਹਰਲੇ ਪਿੰਡਾਂ ਵਿੱਚ ਜਾਣਾ ਹੈ, ਇਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ ਬੱਚਿਆਂ ਦੇ ਬਾਹਰ ਜਾਣ ਵਾਸਤੇ। ਅਸੀਂ ਇਹਨਾਂ ਦਾ ਵੀ ਬਹੁਤ ਦਿਲੋਂ ਤਹਿ ਧੰਨਵਾਦ ਕਰਦੇ ਹਾਂ।